ਨਿਹੰਗ ਸਿੰਘ ਜਥੇਬੰਦੀਆਂ ਨੇ ਕੋਈ ਨਹੀਂ, ਇੱਕ ਮਾਨ ਸਿੰਘ ਅਕਾਲੀ ਨਾਮ ਦਾ ਬੰਦਾ ਹੈ। ਹੁਣ ਅਸਲੀ ਨਕਲੀ ਦਾ ਹੈ, ਮਤਲਬ ਜਥੇਬੰਦੀਆਂ ਹੀ ਦੇਖਣ, ਅਸਲੀ ਨਿਹੰਗ ਹੈ ਕਿ ਮਤਲਬ ਵੈਸੇ ਹੀ ਚੋਲਾ ਪਾਇਆ। ਪਰ ਇਹ ਪਹਿਲਾਂ ਵੀ ਕੰਟਰੋਵਰਸੀ ਰਿਹਾ, ਹਰ ਮੁੱਦੇ ਤੇ ਬਿਨਾਂ ਗੱਲ ਤੋਂ ਇਹ ਫੁਟੇਜ ਲੈਣ ਦਾ ਬੰਦਾ ਕੰਮ ਕਰਦਾ ਤੇ ਅੱਜ ਵੀ ਬਿਨਾਂ ਕਿਸੇ ਕਾਰਨ ਤੋਂ, ਜਦ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਔਰ ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਇੱਕ ਵੀ ਸਮੁਦਾਇ ਬਾਰੇ, ਕਿਸੇ ਵਿਅਕਤੀ ਵਿਸ਼ੇਸ਼ ਬਾਰੇ, ਕਿਸੇ ਧਰਮ ਬਾਰੇ ਕੋਈ ਟਿੱਪਣੀ ਬੰਟੀ ਬਾਬਾ ਜੀ ਵੱਲੋਂ ਕੀਤੀ ਗਈ ਹੋਵੇ, ਫਿਰ ਤਾਂ ਸਮਝ ਆਉਂਦਾ ਹੈ। ਆਮ ਲੋਕਾਂ ਦੇ ਵਿੱਚ ਇੱਕ ਸਰਬ ਸਾਂਝਾ ਦਰਬਾਰ ਜਿਹੜਾ ਸ਼੍ਰੀ ਪ੍ਰੇਮ ਧਾਮ ਦੇ ਨਾਮ ਤੇ ਲੁਧਿਆਣੇ ਕਾਕੋਵਾਲ ਰੋਡ ਤੇ ਬਣਿਆ ਹੋਇਆ ਹੈ, ਜਿੱਥੇ ਸਾਰੇ ਹੀ ਧਰਮਾਂ ਦੇ ਲੋਕ ਬੜੇ ਆਦਰ ਨਾਲ ਨਤਮਸਤਕ ਹੁੰਦੇ ਨੇ ਔਰ ਮਤਲਬ ਕਿ ਜਗ੍ਹਾ ਜਿਹੜੀ 400 ਸਾਲ ਪੁਰਾਣੀ ਬਾਬਾ ਹੈਦਰ ਸ਼ੇਖ ਜੀ ਮਲੇਰਕੋਟਲਾ ਵਾਲੇ ਸਰਕਾਰ ਦੀ ਇਹ ਜਗ੍ਹਾ ਬਣੀ ਹੋਈ ਹੈ। ਤਾਂ ਉੱਥੇ ਮਤਲਬ ਲੋਕੀ ਆਪਣੇ ਕੰਮ, ਮਤਲਬ ਲੋਕਾਂ ਦੇ ਕੰਮ ਹੁੰਦੇ ਨੇ, ਲੋਕੀ ਆ ਕੇ ਨਤਮਸਤਕ ਹੁੰਦੇ ਨੇ, ਲੋਕਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ, ਲੋਕੀ ਢੋਲ ਲੈ ਕੇ ਆਉਂਦੇ ਨੇ, ਨਗਾੜੇ ਲੈ ਕੇ ਆਉਂਦੇ ਨੇ। ਮੈਨੂੰ ਸਮਝ ਨਹੀਂ ਆਈ ਵੀ ਇਹ ਮਾਨ ਸਿੰਘ ਅਕਾਲੀ ਵਰਗੇ ਬੰਦਿਆਂ ਨੂੰ ਤਕਲੀਫ ਕੀ ਹੋਈ ਹੈ। ਦੂਜੀ ਗੱਲ, ਜੋ ਬੜਾ ਪੰਜਾਬ ਹਿਤੈਸ਼ੀ ਜਾਂ ਧਰਮ ਦਾ ਹਿਤੈਸ਼ੀ ਬੰਦਾ ਹੈ, ਤੇ ਮੈਂ ਬਿਨਾਂ ਨਾਮ ਲਏ ਇੱਕ ਗੱਲ ਕਹਿਣਾ ਚਾਹੁੰਦਾ। ਹੁਣੇ ਪਿੱਛੇ ਤੁਹਾਨੂੰ ਵੀ ਪਤਾ ਹੈ, ਕਿਸੇ ਵਿਅਕਤੀ ਸਪੈਸ਼ਲ ਡੇਰਾ, ਮਤਲਬ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉੱਥੇ ਆਦਮੀ ਜਨਾਨੀ ਦੀ ਮਤਲਬ ਹੱਤਿਆ ਕਰ ਦਿੱਤੀ ਗਈ, ਕੁੜੀਆਂ ਦਾ ਬਲਾਤਕਾਰ ਹੋਇਆ, ਐਡਾ ਰੌਲਾ ਇੰਟਰਨੈਸ਼ਨਲ ਲੈਵਲ ਤੇ ਪਿਆ। ਉਦੋਂ ਮਾਨ ਸਿੰਘ ਅਕਾਲੀ ਦੇ ਮੂੰਹ 'ਚ ਜ਼ਬਾਨ ਕਿਉਂ ਨਹੀਂ ਨਿਕਲੀ? ਉਦੋਂ ਕਿਉਂ ਨਹੀਂ ਵਿਰੋਧ ਗਿਆ? ਕਿਉਂ? ਕਿਉਂਕਿ ਉਹ ਮਤਲਬ ਇੱਕ ਵਿਅਕਤੀ ਵਿਸ਼ੇਸ਼ ਫਿਰ ਧਰਮ ਵਿਸ਼ੇਸ਼ ਦੇਖ ਕੇ ਵਿਰੋਧ ਕਰਦੇ ਨੇ। ਦੂਜੀ ਗੱਲ, ਜੇ ਲੋਕ ਵਿਰੋਧ ਕਰਨ ਤਾਂ ਸਾਨੂੰ ਸਮਝ ਆਉਂਦਾ ਹੈ, ਲੇਕਿਨ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਸਾਡੇ ਮਤਲਬ ਜਿਨ੍ਹਾਂ ਦਾ ਸਮਾਜ ਦੇ ਵਿੱਚ ਬੜਾ ਵੱਡਾ ਰੁਤਬਾ ਹੈ ਬੰਟੀ ਬਾਬਾ ਜੀ ਦਾ, ਜੇ ਬਾਹਰਲੇ ਕੋਈ ਵੀ ਲੋਕ ਆ ਕੇ, ਇੱਦਾਂ ਦੇ ਬਲੈਕਮੇਲਰ ਆ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਗੇ, ਅਸੀਂ ਤਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਔਰ ਇੱਦਾਂ ਦੀ ਹਰਕਤ ਬਿਲਕੁਲ ਵੀ ਕਿਸੇ ਨੂੰ ਕਰਨ ਨਹੀਂ ਦਿੱਤੀ ਜਾਊਗੀ।
ਪਹਿਲਾਂ ਵੀ ਆਏ ਹੈ ਜੀ, ਪਹਿਲਾਂ ਵੀ ਆਏ ਨੇ, ਸਭ ਨੂੰ ਪਤਾ ਹੈ। ਪਹਿਲਾਂ ਵੀ ਨਿਹੰਗ ਜਥੇਬੰਦੀਆਂ ਆਈਆਂ ਨੇ, ਉਹਨਾਂ ਨੇ ਵੀ ਸਵਾਲ ਕੀਤੇ ਨੇ, ਉਹਨਾਂ ਨੇ ਵੀ ਪੁੱਛਿਆ ਹੈ। ਇੱਕ ਜੈਨੂਇਨ ਵੇ ਨਾਲ ਗੱਲ ਕਰਦੇ ਆ, ਬਹੁਤ ਵਧੀਆ, ਮੋਸਟ welcome. ਜੇ ਰਫ ਡੀਲ ਨਾਲ ਗੱਲ ਕਰਦੇ ਆ, ਮੈਂ ਉਸ ਤੋਂ ਬਾਅਦ ਰਫ ਡੀਲ ਨਾਲ ਗੱਲ ਕਰਦਾ।
ਪਹਿਲੋਂ ਆਏ ਨੇ, ਫਿਰ ਦੁਬਾਰਾ ਆਉਣ ਦੀ ਕੀ ਲੋੜ ਪੈ ਗਈ ਉਹਨਾਂ ਨੂੰ?
ਤੇ ਉਹਨਾਂ ਨੂੰ ਪੁੱਛਣਾ ਨਹੀਂ, ਮੈਨੂੰ ਕਿਉਂ ਪੁੱਛ ਰਹੇ ਹੋ?
ਨਹੀਂ, ਉਹ ਸੈਟੀਸਫੈਕਸ਼ਨ ਨਹੀਂ ਹੋ ਪਾਈ।
ਮੇਰੇ ਹਿਸਾਬ ਨਾਲ ਤਾਂ ਉਹ ਮੈਨੂੰ ਪ੍ਰੋਪਰ ਗੱਲ ਕਿਸੇ ਵੀਡੀਓ 'ਚ ਦੇਖੋ ਗਏ ਆ ਕਿ ਤੁਹਾਨੂੰ ਮਿਲ ਕੇ ਬੜਾ ਆਨੰਦ ਆਇਆ ਸਾਨੂੰ, ਫਤਿਹ ਬੁਲਾ ਕੇ ਗਏ ਆ ਇੱਥੇ।
ਲੱਗਦਾ ਕੋਈ ਫੇਮ?
ਪਹਿਲੀ ਗੱਲ ਤਾਂ ਸਰ, ਕਿਸੇ ਨੂੰ ਕੋਈ ਰਾਈਟ ਹੀ ਨਹੀਂ ਹੈਗਾ ਇੱਦਾਂ। ਮੈਂ ਕਿਸੇ ਪੰਥ ਪ੍ਰਤੀ, ਕਿਸੇ ਮਜ਼ਹਬ ਪ੍ਰਤੀ, ਕਿਸੇ ਧਰਮ ਪ੍ਰਤੀ ਕਦੇ ਵੀ ਕੁਝ ਗਲਤ ਸ਼ਬਦ ਬੋਲੇ ਹੋਣ, ਕੋਈ ਗਲਤ ਸ਼ਬਦਾਵਲੀ ਹੋਵੇ, ਫਿਰ ਰਾਈਟ ਹੈਗਾ। ਅਦਰਵਾਈਜ਼ ਅੱਜ ਤੱਕ ਮੈਂ ਕਿਸੇ ਧਰਮ, ਕਿਸੇ ਪੰਥ, ਕਿਸੇ ਮਜ਼ਹਬ ਪ੍ਰਤੀ ਗਲਤ ਨਹੀਂ ਬੋਲਿਆ।
ਜੇ ਉਹ ਆਏ ਨੇ, ਤੁਹਾਡੇ ਨਾਲ ਕੋਈ ਕੰਟੈਕਟ ਹੋਈ ਸੀ ਪਹਿਲੇ ਕਿਸੇ?
ਮੇਰੇ ਨਾਲ ਅੱਜ ਤੱਕ ਕੋਈ ਕੰਟੈਕਟ ਨਹੀਂ ਹੋਇਆ ਉਹਨਾਂ ਦਾ। ਮੈਂ ਤਾਂ ਨਾਮ ਹੀ ਪਹਿਲੀ ਵਾਰ ਸੁਣਿਆ ਅੱਜ।
ਸਿਰਫ ਇੱਕ ਵੀਡੀਓ ਵਾਇਰਲ ਦੇ ਉੱਤੇ ਹੀ?
ਹਾਂਜੀ, ਹਾਂਜੀ, ਵੀਡੀਓ ਵਾਇਰਲ ਦੇ ਉੱਪਰ ਦੇਖੋ ਤੁਸੀਂ ਕਿੰਨਾ ਪ੍ਰਸ਼ਾਸਨ ਬਿਜ਼ੀ ਕਰਤਾ ਉਹਨਾਂ ਨੇ। ਸਾਰਾ ਪ੍ਰਸ਼ਾਸਨ ਅੱਜ ਕਿੰਨਾ ਬਿਜ਼ੀ ਹੋ ਰਿਹਾ ਹੈ, ਪ੍ਰਸ਼ਾਸਨ ਕੋਲ ਕਿੰਨੇ ਕੰਮ ਨੇ। ਸਾਡੇ ਮਾਨਯੋਗ ਸੀਪੀ ਸਾਹਿਬ ਇਸ ਟਾਈਮ ਕਿੰਨੇ ਅੱਛੇ ਸੀਪੀ ਸਾਹਿਬ ਸਾਨੂੰ ਲੁਧਿਆਣਾ ਸ਼ਹਿਰ ਨੂੰ ਮਿਲੇ ਹੋਏ ਨੇ, ਹੈ ਨਾ। ਸਾਡੇ ਏਸੀਪੀ ਸਾਹਿਬ ਦਵਿੰਦਰ ਚੌਧਰੀ ਜੀ, ਜਸਵੀਰ ਜੀ, ਬੜੇ ਅੱਛਾ ਕੰਮ ਕਰ ਰਹੇ ਨੇ। ਉਹ ਇੱਕ ਛੋਟੀ ਜਿਹੀ ਸਪੀਚ ਦੇ ਕੇ ਪੂਰੇ ਪ੍ਰਸ਼ਾਸਨ ਨੂੰ ਬਿਜ਼ੀ ਕਰ ਦੇਣਾ ਕੋਈ ਅੱਛੀ ਗੱਲ ਨਹੀਂ ਹੈਗੀ ਇਹ। ਪ੍ਰਸ਼ਾਸਨ ਕੋਲ ਬਹੁਤ ਬੜੇ ਬੜੇ ਕੰਮ ਨੇ ਇਸ ਤੋਂ ਇਲਾਵਾ।
ਤੁਹਾਨੂੰ ਲੱਗਦਾ ਕਿ ਉਹ ਫੇਮ ਲੈਣਾ ਚਾਹੁੰਦੇ ਨੇ?
ਨਹੀਂ, ਮੈਂ ਤਾਂ ਮੈਨੂੰ ਇਹੀ, ਹੋਰ ਦੱਸੋ ਤੁਸੀਂ, ਮੈਨੂੰ ਦੱਸੋ ਜੀ, ਤੁਹਾਨੂੰ ਕੀ ਲੱਗਦਾ? ਚਲੋ ਮੈਂ ਇੱਕ ਸਵਾਲ ਤੁਹਾਨੂੰ ਕਰਦਾ ਮਜਬੂਰੀ 'ਚ। ਮੈਨੂੰ ਦੱਸੋ ਵੀ ਜਦੋਂ ਇੱਕ ਇਨਸਾਨ ਸਿਰਫ ਧਰਮ ਜੋੜਨ ਦੀ ਗੱਲ ਕਰ ਰਿਹਾ ਹੈ ਪੂਰੇ ਏਰੀਆ ਦੇ ਵਿੱਚ, ਇਹ ਚਾਰ ਰੋਡਸ ਨੇਗੀਆਂ, ਕਾਕੋਵਾਲ ਰੋਡ, ਨੂਰਵਾਲ ਰੋਡ, ਬਹਾਦਰ ਕੇ ਰੋਡ, ਕੈਲਾਸ਼ ਨਗਰ ਰੋਡ, ਰਾਹੋਂ ਰੋਡ ਤੱਕ ਪੂਰੇ ਏਰੀਆ 'ਚ ਇੱਕ ਜਗ੍ਹਾ ਐਸੀ ਹੈ ਜਿੱਥੇ ਡੇਲੀ 2000 ਬੰਦਾ ਲੰਗਰ ਖਾ ਕੇ ਜਾਂਦਾ ਹੈ ਰੋਜ਼ਾਨਾ।
ਡੇਲੀ ਲੰਗਰ ਲੱਗਦਾ ਇੱਥੇ, ਪੂਰੇ ਏਰੀਏ 'ਚ ਇੱਕੋ ਹੀ ਦਰਬਾਰ ਹੈ। 120 ਔਰਤਾਂ ਦਾ, ਜਿਹੜੇ ਵਿਡੋ ਔਰਤਾਂ ਨੇ, ਬੇਸਹਾਰਾ ਨੇ, ਰਾਸ਼ਨ ਸਾਰਾ ਦਰਬਾਰ ਵੱਲੋਂ ਜਾਂਦਾ ਹੈ। ਅੰਗਹੀਨ ਬੱਚਿਆਂ ਦੇ ਟਰਾਈਸਾਈਕਲ, ਹਰ ਸਾਈਕਲ ਵੰਡੇ ਜਾਂਦੇ ਨੇ। ਬਜ਼ੁਰਗ ਬੰਦਿਆਂ ਦੀਆਂ ਕੰਨਾਂ ਦੀਆਂ ਮਸ਼ੀਨਾਂ ਇੱਥੋਂ ਵੰਡੀਆਂ ਜਾਂਦੀਆਂ ਨੇ। ਐਜੂਕੇਸ਼ਨ ਦੇ ਵਿੱਚ ਹੈਲਪ ਕੀਤੀ ਜਾਂਦੀ ਹੈ। ਇੱਕ ਇਨਸਾਨ ਅੱਛੇ ਕੰਮ ਕਰ ਰਿਹਾ, ਧਰਮ ਨੂੰ ਜੋੜ ਰਿਹਾ ਹੈ, ਜੇਕਰ ਉਹਦੇ ਪ੍ਰਤੀ ਕੋਈ ਗਲਤ ਬੋਲ ਰਿਹਾ ਤਾਂ ਉਹ ਫੇਮ ਹੀ ਲੈ ਰਿਹਾ, ਹੋਰ ਕੀ ਕਰ ਰਿਹਾ ਜੀ?
ਤੁਹਾਡੇ ਵੱਲੋਂ ਕੋਈ ਇਹਨਾਂ ਜਥੇਬੰਦੀਆਂ ਨੂੰ ਕੋਈ ਮੈਸੇਜ?
ਜੀ, ਮੈਂ ਕਹੂੰਗਾ ਪਲੀਜ਼ ਕੋਈ ਵੀ ਕੁਝ ਵੀ ਬੋਲਣ ਤੋਂ ਪਹਿਲਾਂ ਇੱਕ ਵਾਰ ਹੋਮਵਰਕ ਪੂਰਾ ਕਰ ਲਿਆ ਕਰੋ, ਬੰਦੇ ਬਾਰੇ ਪੂਰੀ ਜਾਣਕਾਰੀ ਲੈ ਲਿਆ ਕਰੋ ਕੀ ਉਹ ਇੱਦਾਂ ਦਾ ਕੋਈ ਵੀ ਗਲਤ ਕੰਮ ਕਰ ਰਿਹਾ। ਜੇਕਰ ਗਲਤ ਕੰਮ ਕਰਦਾ, ਮੈਂ ਖੁਦ ਮਾਫੀ ਮੰਗਣ ਦਾ ਹੱਕਦਾਰ ਹਾਂ। ਮੈਂ ਜ਼ਿੰਦਗੀ 'ਚ ਨਾ ਕੋਈ ਐਸਾ ਗਲਤ ਕੰਮ ਕੀਤਾ ਜਿਹੜਾ ਕਿਸੇ ਧਰਮ ਜਾਂ ਕਿਸੇ ਵਿਅਕਤੀ ਵਿਸ਼ੇਸ਼ ਲਈ ਕਦੇ ਕੋਈ ਟਿੱਪਣੀ ਨਹੀਂ ਕੀਤੀ ਅੱਜ ਤੱਕ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਬਾਬਾ ਮਾਨ ਸਿੰਘ ਅਕਾਲੀ ਜੀ ਆ ਰਹੇ ਸੀ ਬੰਟੀ ਬਾਬੇ ਦੀ ਗੱਲ ਕਰਨ। ਪ੍ਰਸ਼ਾਸਨ ਨੇ ਉਹਨਾਂ ਨੂੰ ਫਲੋਰ ਰੋਕ ਰਿਹਾ, ਉਹਨਾਂ ਨੂੰ ਅੱਗੇ ਨਹੀਂ ਆਉਣ ਦੇ ਰਹੇ। ਵਾਹਿਗੁਰੂ ਜੀ, ਸਿੱਖ ਕੌਮ ਨਾਲ ਬੜਾ ਧੱਕਾ ਹੋ ਰਿਹਾ ਮਹਾਰਾਜ, ਸਿੱਖ ਕੌਮ ਨੂੰ ਜਾਗਰਤ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਕੁ ਸਿੱਖ ਜਥੇਬੰਦੀ ਦੇ ਲੋਕ ਆ ਰਹੇ ਸੀਗੇ, ਨਿਹੰਗ ਸਿੰਘ ਆ ਰਹੇ ਸੀਗੇ?
ਬੜੇ ਜਥੇਬੰਦੀਆਂ ਦੇ ਲੋਕ ਆ ਰਹੇ ਸੀ, ਪਰ ਬਾਬਾ ਜੀ ਨੂੰ ਉਹਨਾਂ ਨੇ ਉੱਥੇ ਰੋਕ ਲਿਆ। ਹੁਣ ਤੁਹਾਨੂੰ ਪਤਾ ਹੀ ਹੈ।
ਤੁਹਾਡੀ ਗੱਲ ਹੋਈ ਹੈ?
ਹਾਂਜੀ, ਸਾਡੀ ਗੱਲ ਹੋਈ ਹੈ ਬਾਬਾ ਜੀ ਨਾਲ, ਬਾਬਾ ਮਾਨ ਸਿੰਘ ਅਕਾਲੀ ਨਾਲ ਜੀ।
ਕਿਹਨਾਂ ਕਿਹਨਾਂ ਨਾਲ ਗੱਲ ਹੋਈ ਤੁਹਾਡੀ? ਅੱਛਾ, ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹ ਬਾਬਾ ਮਾਨ ਸਿੰਘ ਅਕਾਲੀ ਕਹਿੰਦੇ ਆ ਜੀ, ਤੁਸੀਂ ਘਰੇ ਜਾਓ ਤੇ ਸਾਡੀ ਗੱਲ, ਸਾਨੂੰ ਫਲੋਰ ਰੋਕ ਲਿਆ ਉਹਨਾਂ ਨੇ, ਅਸੀਂ ਥਾਣੇ 'ਚ ਬੈਠੇ ਆ, ਤੁਸੀਂ ਘਰੇ ਜਾਓ।
ਜੀ। ਜੀ, ਤੇ ਉਹਨਾਂ ਨੇ ਦੱਸਿਆ ਕਿ ਕੀ ਗੱਲਬਾਤ ਕੋਈ ਚੱਲ ਰਹੀ ਹੈ ਉੱਥੇ?
ਉਹ ਗੱਲਬਾਤ ਚੱਲਦੀ ਪਈ ਹੈ, ਕਹਿੰਦੇ ਨੇ ਤੁਸੀਂ ਘਰੇ ਜਾਓ, ਬਾਅਦ ਦੇ ਵਿੱਚ ਤੁਹਾਨੂੰ ਕਾਲ ਤੇ ਦੱਸਾਂਗੇ।
ਇੱਕ ਉਹਨਾਂ ਨੇ।